ਦੇਰ ਰਾਤ ਜਬਰੀ ਚੁੱਕੇ ਗਏ ਕਿਸਾਨ ਆਗੂਆਂ ਦੀ ਰਿਹਾਈ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਜੈਤੋ ਬਠਿੰਡਾ ਮੁੱਖ ਮਾਰਗ ਤੇ ਲਗਾਇਆ ਗਿਆ ਧਰਨਾ। ਜਾਣਕਾਰੀ ਅਨੁਸਾਰ ਦੇਰ ਰਾਤ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਜੈਤੋ ਸੀਏ ਸਟਾਫ ਵੱਲੋਂ ਚੁੱਕਿਆ ਗਿਆ ਸੀ, ਜਿਸ ਦੇ ਚੱਲਦਿਆਂ ਅੱਜ ਇੱਥੇ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਜੈਤੋ ਦੇ ਬਠਿੰਡਾ ਮੁੱਖ ਮਾਰਗ ਸੀਏ ਸਟਾਫ ਦੇ ਬਿਲਕੁਲ ਅੱਗੇ ਧਰਨਾ ਲਗਾ ਕੇ ਪੂਰੀ ਹੀ ਆਵਾਜਾਈ ਨੂੰ ਠੱਪ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਜੋ ਵੀ ਸਾਡੇ ਆਗੂ ਹਨ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜੋ ਇੱਥੋਂ ਦਾ ਪ੍ਰਸ਼ਾਸਨ ਹੈ, ਬਹੁਤ ਹੀ ਘਟੀਆ ਹੈ ਅਤੇ ਉਹ ਇਹ ਘਟੀਆ ਹਰਕਤਾਂ ਕਰਕੇ ਸਾਡੇ ਚੰਡੀਗੜ੍ਹ ਮੋਰਚੇ ਨੂੰ ਕਦੇ ਵੀ ਉਹ ਅਸਫਲ ਨਹੀਂ ਕਰ ਸਕਦੇ ਅਤੇ ਉਹ ਸਫਲ ਹੋ ਕੇ ਹੀ ਰਹੇਗਾ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਸੰਬੰਧੀ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦਾ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ।
ਭਾਈ, ਅੱਜ ਤੁਸੀਂ ਸੀਏ ਸਟਾਫ ਦੇ ਅੱਗੇ ਧਰਨਾ ਲਾਇਆ, ਕੀ ਇਹ ਪ੍ਰੋਬਲਮ?
ਸਾਡੇ ਪੰਜਾਬ ਪ੍ਰਧਾਨ ਜੀ ਦੇ ਵੀ ਆਗੂ ਸੀਗੇ, ਇਹ ਪੁਲਿਸ ਮੁਲਾਜ਼ਮਾਂ ਨੇ ਸਾਰਿਆਂ ਨੇ ਚੱਕ ਲਏ ਆ ਰਾਤ ਦੇ 12 ਵਜੇ ਦੇ। ਉਹਦੇ ਸੰਬੰਧ ਚ ਲਾਇਆ। ਅਸੀਂ ਉਹਨਾਂ ਨੂੰ ਛੁਡਾ ਕੇ ਲਿਜਾਣਾ ਇੱਥੋਂ ਉਹਨਾਂ ਨੂੰ, ਵੀ ਉਹਨਾਂ ਇੱਕ ਧਰਨਾ ਰੱਖਾਂਗੇ ਯਾਰ, ਜਿੰਨਾ ਕਿ ਉਹਨਾਂ ਨੂੰ ਛੱਡ ਦੇਣਗੇ।
ਜੀ, ਸੀਏ ਸਟਾਫ ਨਾਲ ਹੋਈ ਗੱਲਬਾਤ ਕੋਈ?
ਹਾਂਜੀ, ਹੋਈ ਹੈ। ਉਹ ਅਸੀਂ 5 ਵਜੇ ਛੱਡਾਂਗੇ, ਅਸੀਂ ਹੁਣੇ ਛੱਡੋ ਉਹਨੂੰ।
ਨਹੀਂ, ਕੀ ਗੱਲਬਾਤ ਕੀ ਹੈ ਵੀ ਕਿਉਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਵੱਲੋਂ ਜੀ?
ਵੀ ਚੰਡੀਗੜ੍ਹ ਨਾ ਜਾ ਸਕਣ। ਵੀ ਚੰਡੀਗੜ੍ਹ ਸਾਡਾ ਟਰਾਲਾ ਫੇਰ ਵੀ ਤਿਆਰ ਹੈ, ਫੇਰ ਕਿਹੜਾ ਸਾਨੂੰ ਰੋਕ ਲੈਣਗੇ। ਕੱਲ ਨੂੰ ਜਾਵੜਾ, ਰਾਤ ਨੂੰ ਛੱਡ ਦੇ, ਰਾਤ ਤੁਰ ਪਾਂਗੇ ਅਸੀਂ।
ਕਿਹਨਾਂ ਨੂੰ ਅਰੈਸਟ ਕੀਤਾ ਗਿਆ ਜੀ?
ਨਛੱਤਰ ਸਿੰਘ ਪ੍ਰਧਾਨ ਹੈ, ਹੋਰ ਆਗੂ ਹੈ ਜੀ।
ਕਿੰਨੇ ਜਾਣੇ ਅਰੈਸਟ ਕੀਤੇ ਗਏ ਸੀ?
6 ਆ ਜੀ ਇੱਥੇ ਜੀ।
6 ਜਾਣੇ।
ਹਾਂਜੀ।
ਤੁਹਾਡਾ ਸ਼ੁਭ ਨਾਮ?
ਇਹ ਮੇਰਾ ਨਾਮ ਸੁਖਮੰਦਰ ਸਿੰਘ ਹੈ ਜੀ, ਇਕਾਈ ਪ੍ਰਧਾਨ।
ਆਵਾਜ਼ ਉੱਚੀ ਰੱਖਿਓ।
ਹਾਂਜੀ ਵੀਰ ਜੀ, ਅੱਜ ਸੀਏ ਸਟਾਫ ਦੇ ਅੱਗੇ ਧਰਨਾ ਲਾਇਆ, ਕੀ ਕਹ?
ਦੇਖੋ ਜੀ, ਜੋ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸੀ ਸਰਦਾਰ ਭਗਵੰਤ ਸਿੰਘ ਮਾਨ ਨਾਲ, ਜੋ ਮੀਟਿੰਗ ਦੇ ਵਿੱਚ ਉਹਦਾ ਕਿਸਾਨਾਂ ਦੇ ਪ੍ਰਤੀ ਵਤੀਰਾ ਰਿਹਾ, ਉਹ ਬਹੁਤ ਘਟੀਆ ਰਿਹਾ, ਕਿਉਂਕਿ ਮੁੱਖ ਮੰਤਰੀ ਦਾ ਇੱਕ ਕਹਿਣਾ ਕਿ ਜਾਂ ਤੁਸੀਂ ਧਰਨਾ ਲਾਉਣਾ ਤਾਂ ਲਾ ਲਓ, ਅਸੀਂ ਦੇਖ ਲਾਂਗੇ। ਉੱਥੋਂ ਹੀ ਸਾਨੂੰ ਇਹ ਸ਼ੱਕ ਪੈ ਗਿਆ ਸੀਗਾ ਵੀ ਇਹ ਕੁਛ ਨਾ ਕੁਛ ਸਾਡੇ ਕਿਸਾਨਾਂ ਦੇ ਲੀਡਰਾਂ ਨਾਲ ਕਰਾਊਗਾ। ਜਦੋਂ ਕਿ ਸਾਡੇ ਲੀਡਰ ਇੱਕ ਦੋ ਇੱਥੇ ਗ੍ਰਿਫਤਾਰ ਹੋਏ ਆ, ਉਹ ਮਾਲਵਾ ਯੂਨੀਅਨ ਦਾ ਆਗੂ ਆ ਸੀ, ਉਹਨੂੰ ਵੀ ਇਹਨਾਂ ਨੇ ਰਸਤੇ 'ਚੋਂ ਗ੍ਰਿਫਤਾਰ ਕਰ ਲਿਆ ਆਉਂਦੇ ਨੂੰ। ਅਸੀਂ ਪ੍ਰਸ਼ਾਸਨ ਨਾਲ ਹੁਣ ਸਾਡੀ ਮੀਟਿੰਗ ਹੋਈ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜਾਂ ਤਾਂ ਸਾਨੂੰ ਅੰਦਰ ਬਿਠਾ ਲਓ ਜਾਂ ਸਾਡੇ ਸਾਥੀ ਛੱਡ ਦਿਓ। ਉਹ ਕਿਸੇ ਗੱਲ ਤੇ ਨਹੀਂ ਪਹੁੰਚੇ। ਉਹ ਕਹਿੰਦੇ ਵੀ ਸਾਨੂੰ 5:30 ਦਾ ਹੁਕਮ, ਅਸੀਂ 5:30 ਛੱਡਾਂਗੇ। ਅਸੀਂ ਜੋ ਅੱਜ ਰੋਡ ਜਾਮ ਕੀਤਾ, ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਿਹਾ ਸੀ, ਅਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦੇ। ਸਾਡਾ ਕੱਲ ਦਾ ਸ਼ਾਂਤਮਈ ਪ੍ਰਦਰਸ਼ਨ ਆ ਚੰਡੀਗੜ੍ਹ, ਉਹਦੇ ਵਾਸਤੇ ਅਸੀਂ ਤਿਆਰੀਆਂ ਕਰਨੀਆਂ, ਪਰ ਇਹ ਭਗਵੰਤ ਮਾਨ ਨੇ ਜਾਣ ਕਰਕੇ ਪ੍ਰਸ਼ਾਸਨ ਨੂੰ ਉਲਝਾ ਕੇ ਵੀ ਸ਼ਾਇਦ ਇਹ ਇੱਥੇ ਉਲਝ ਜਾਣਗੇ, ਕੱਲ ਨੂੰ ਚੰਡੀਗੜ੍ਹ 'ਚ ਇਕੱਠ ਘੱਟ ਹੋ ਜਾਊਗਾ।
ਪਰ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਕੱਲ ਨੂੰ ਜੇ ਤੁਸੀਂ ਅੱਜ ਤਾਂ ਸਾਡੇ ਆਗੂ ਨੂੰ ਰਿਹਾ ਕੀਤਾ, ਕੱਲ ਨੂੰ ਸਾਡੀਆਂ ਤੁਸੀਂ ਟਰਾਲੀਆਂ ਜਾਂ ਕੋਈ ਬੱਸਾਂ ਭਰ ਭਰ ਜਾਣਗੀਆਂ, ਚੰਡੀਗੜ੍ਹ ਇਕੱਠ ਹੋਊਗਾ। ਜੇ ਰੋਕਣਾ ਤਾਂ ਆਪਦੇ ਹਿੱਕ 'ਚ ਦਮ ਹੈਗਾ ਤਾਂ ਰੋਕ ਲੈਣ।
ਆ ਪ੍ਰਧਾਨ ਜੀ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਪਹਿਲਾਂ ਇੱਕ ਦਿਨ ਪਹਿਲਾਂ ਰਾਤ ਨੂੰ ਅਰੈਸਟ ਕੀਤੇ ਜਾਂਦੇ ਆ ਤੇ ਇੱਥੇ 2 ਦਿਨ ਪਹਿਲਾਂ ਹੀ ਅਰੈਸਟ ਕੀਤੇ ਗਏ ਆ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਅਰੈਸਟ ਜਿਹੜੇ ਕੀਤੇ ਆ, ਇਹ ਕਿਹੜੇ ਤਰੀਕੇ ਨਾਲ ਕੀਤੇ ਆ ਕਿ ਜਦੋਂ 1 ਜਾਂ 1:30 ਵਜੇ ਜਾਂ 2 ਵਜੇ ਰੇਡ ਵੱਜਦੀ ਹੁੰਦੀ ਹੈ ਪੁਲਿਸ ਦੀ, ਤਾਂ ਉਹ ਕ੍ਰਿਮੀਨਲ ਚੱਕੇ ਜਾਂਦੇ ਹੁੰਦੇ ਆ, ਨਾ ਕਿ ਉਹ ਕਿਸਾਨ ਜਥੇਬੰਦੀ ਦੇ ਪ੍ਰਧਾਨ।
ਜੀ।
ਇਹਨਾਂ ਨੇ ਪਿੰਡਾਂ ਦੇ ਵਿੱਚ ਇਹ ਦਹਿਸ਼ਤ ਪਾਉਣ ਦੀ ਕੀਤੀ ਆ ਕਿ ਜੋ ਚੰਡੀਗੜ੍ਹ ਧਰਨਾ ਅੱਜ ਤੁਹਾਡੇ ਅਸੀਂ ਲੀਡਰਾਂ ਨੂੰ ਚੱਕ ਲਿਆ, ਕੱਲ ਨੂੰ ਸੋਨੂੰ ਵੀ ਚੱਕਾਂਗੇ, ਤਾਂ ਕਿ ਲੋਕੀ ਡਰ ਜਾਣ। ਪਰ ਇੱਥੋਂ ਦੀਆਂ ਜੋ ਜਨਤਕ ਜਥੇਬੰਦੀਆਂ, ਜਿੰਨੇ ਵੀ ਲੀਡਰ ਆ, ਉਹਨਾਂ ਦਾ ਇਹ ਸਾਰੇ ਲੋਕਾਂ ਨੂੰ ਸਮਝਾਇਆ ਵਿਆ ਕਿ ਇਹ ਡਰਾਉਂਦੇ ਹੁੰਦੇ ਆ, ਧਮਕਾਉਂਦੇ ਹੁੰਦੇ ਆ। ਜੇਕਰ ਆਪਣੀ ਆਵਾਜ਼ ਨੂੰ ਇਹ ਦਬਾ ਲਿਆ ਇਹਨਾਂ ਨੇ ਤਾਂ ਫਿਰ ਆਪਣੇ ਤੋਂ ਕੁਝ ਨਹੀਂ ਮਿਲਣਾ। ਉਹ ਲੋਕਾਂ ਨੇ ਅੱਜ ਇਹਨਾਂ ਨੂੰ ਦੱਸਤਾ ਵੀ ਤੁਸੀਂ ਤਾਂ ਰਾਤ ਰੇਡਾਂ ਮਾਰ ਕੇ ਸਾਨੂੰ ਫੜਿਆ ਸੀ, ਆਹ ਲੋਕ ਇੱਥੇ ਬੈਠੇ ਆ ਧਰਨੇ 'ਚ, ਜੇ ਇਹਨਾਂ ਦੇ ਹਿੱਕ 'ਚ ਦਮ ਹੈਗਾ ਤਾਂ ਗ੍ਰਿਫਤਾਰ ਕਰ ਲੈਣ।
ਅੱਜ ਕੀ ਕਹਿਣਾ ਚਾਹੋਗੇ ਵੀਰੇ, ਅੱਜ ਬਠਿੰਡਾ ਰੋਡ ਜਾਮ ਕੀਤਾ ਹੋਇਆ ਸੀ, ਸਟਾਫ ਦੇ ਅੱਗੇ ਧਰਨਾ ਲਾਇਆ?
ਇਹ ਤਾਂ ਜੀ ਰਾਤ ਸਾਡੇ ਪੰਜਾਬ ਪ੍ਰਧਾਨ ਨਛੱਤਰ ਸਿੰਘ ਜੈਤੋ ਮੀਟਿੰਗ ਤੋਂ ਆ ਰਹੇ ਸੀ ਚੰਡੀਗੜ੍ਹੋਂ, ਤੇ ਇਹਨਾਂ ਨੇ ਵੱਡੇ ਸੂਏ ਤੇ ਆ ਕੇ ਉੱਥੇ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਇੱਕ ਸਾਡਾ ਬੰਦਾ ਹੈਗਾ ਗੁਰਮੀਤ ਸਿੰਘ ਜੀ ਢਿੱਲੋਂ, ਉਹਨੂੰ ਵੀ ਘਰੋਂ ਇਹ ਰਾਤ 2:30 ਵਜੇ ਲੈ ਕੇ ਆਏ ਆ। ਹਾਂਜੀ।
ਠੀਕ ਹੈ, ਸਮੂਹ ਕਿਸਾਨ ਜਥੇਬੰਦੀਆਂ ਧਰਨਾ ਲੱਗਿਆ ਹੈ ਕਿ ਕਿਹੜੀ?
ਨਹੀਂ, ਇਹ ਸੰਯੁਕਤ ਮੋਰਚੇ ਨੂੰ ਸਾਰੇ ਨੂੰ ਧਰਨਾ ਵੀਰ ਜੀ।
ਅੱਛਾ, ਕਿੰਨੇ ਹੁਣ ਤੱਕ ਅਰੈਸਟ ਕੀਤੇ ਗਏ ਆ?
ਇਹ 7 ਤੋਂ 8 ਬੰਦੇ ਆ ਜੀ ਆਪਣੇ ਅੰਦਰ। ਦੋ ਤਾਂ ਆਪਣੀ ਮਾਲਵਾ ਯੂਨੀਅਨ ਦੇ ਆ, ਦੂਜੇ ਬਾਈ ਉਗਰਾਹਾਂ ਤੋਂ ਵੀ ਇਹ ਸਾਰੇ ਹੀ ਹੈਗੇ, ਡਕੌਂਦਾ ਦੇ ਵੀ ਹੈ। ਹਾਂਜੀ ਸਰ।
ਅੱਛਾ, ਜਿਹੜਾ ਹੁਣ ਕੱਲ੍ਹ ਵਾਲਾ ਪ੍ਰੋਗਰਾਮ ਆ, ਉਹ ਕਿਸ ਤਰ੍ਹਾਂ ਤੁਹਾਡਾ ਰਹੇਗਾ?
ਉਹ ਚੱਲੂਗਾ ਜੀ ਉਵੇਂ ਬਰਕਰਾਰ ਆ। ਉਹ ਤਾਂ ਅਸੀਂ ਟਰੈਲੀਆਂ ਸਾਡੀਆਂ ਤਿਆਰ ਹੈ। ਅੱਜ ਛੱਡਤਾ ਤਾਂ ਅੱਜ ਹੀ ਤੁਰ ਪਾਂਗੇ, ਜੇ ਸਵੇਰ ਛੱਡਦੇ ਸਵੇਰ ਤੁਰ ਪਾਂਗੇ। ਕਦੋਂ ਇਹਨਾਂ ਨੇ ਇੱਥੋਂ ਛੱਡਤੇ ਸਾਡੇ ਪ੍ਰਧਾਨ ਜੀ, ਉਦੋਂ ਨਾਲ ਦੀ ਨਾਲ ਹੀ ਬਸ ਸਲਫਾਂ ਵੱਜ ਜਾਣਗੀਆਂ ਜੀ, ਉਹ ਤਾਂ ਜਾਣਾ ਹੀ ਜਾਣਾ।